ਸੋ ਆਓ ਗੁਰੂ ਪਿਆਰੇ ਖਾਲਸਾ ਜੀਓ, ਪਿਛਲੇ ਕਾਫੀ ਰੋਜ਼ਾਂ ਤੋਂ ਲੈ ਕੇ ਚੱਲ ਰਹੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀਆਂ ਦੀ ਲੜੀਵਾਰ ਵਿਚਾਰ, ਜੋ ਪਾਤਸ਼ਾਹ ਜੀ ਦੀ ਮਹਾਨ ਬਖਸ਼ਿਸ਼, ਕਿਰਪਾ, ਰਹਿਮਤ ਸਦਕਾ ਆਪਾਂ ਸਾਰਿਆਂ ਰਲ ਮਿਲ ਕੇ ਪਿਛਲੇ ਦਿਨੀਂ ਸਤਿਗੁਰਾਂ ਦੀ ਇਸ ਪਾਵਨ ਬੀੜ ਦੇ 51 ਅੰਗ ਵਿਚਾਰਨ ਦੇ ਰੂਪ ਦੇ ਵਿੱਚ ਸੰਪੰਨ ਕੀਤੇ ਹਨ। ਅਤੇ ਅੱਜ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀਆਂ ਦੀ ਪਾਵਨ ਬੀੜ ਦੇ 52 ਅੰਗ ਤੇ ਸੁਸ਼ੋਭਿਤ ਹੈ ਸਤਿਗੁਰੂ ਸ਼ਹੀਦਾਂ ਦੇ ਸਰਤਾਜ, ਬਾਣੀ ਕੇ ਜਹਾਜ਼, ਸ਼ਾਂਤੀ ਦੇ ਸਾਗਰ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ, ਤਿੰਨਾਂ ਦੇ ਪਾਵਨ ਮੁਖਾਰਬਿੰਦ ਤੋਂ ਉਚਾਰਨ ਕੀਤੇ ਹੋਏ ਸ੍ਰੀ ਰਾਗ ਦੇ 28ਵੇਂ ਸ਼ਬਦ ਦੀਆਂ ਕੁਝ ਕੁ ਪੰਕਤੀਆਂ ਮੂਲ ਰੂਪ ਦੇ ਵਿੱਚ ਸਰਵਣ ਕੀਤੀਆਂ ਹਨ। ਸੋ ਆਓ ਸਮੇਂ ਵਿੱਚ ਰਹਿੰਦਿਆਂ ਵਿਚਾਰ ਅਧੀਨ ਇਸ ਪਾਵਨ ਸ਼ਬਦ ਨੂੰ ਵਿਚਾਰਨ ਦਾ, ਸਮਝਣ ਦਾ ਯਤਨ ਕਰੀਏ। ਸਤਿਗੁਰੂ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਇਸ ਪਾਵਨ ਸ਼ਬਦ ਦੇ ਰਾਹੀਂ ਆਪਾਂ ਨੂੰ ਕੀ ਸਮਝਾ ਰਹੇ ਹਨ, ਇਸ ਨੂੰ ਸਮਝੀਏ, ਅਪਣਾਈਏ, ਜੀਵਨ ਦਾ ਆਧਾਰ ਬਣਾਈਏ। ਆਪ ਸਾਰੀ ਸੰਗਤ ਮਨ ਚਿੱਤ ਬਿਰਤੀਆਂ ਨੂੰ ਇਕਾਗਰ ਕਰੋ। ਖੰਡਾਂ ਬ੍ਰਹਮੰਡਾਂ ਦੇ ਮਾਲਕ, ਸ਼ਬਦਾਂ ਅਵਤਾਰ, ਦਸਾਂ ਪਾਤਸ਼ਾਹੀਆਂ ਦੀ ਆਤਮਿਕ ਜੋਤ, ਆਤਮਿਕ ਸਰੂਪ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਧਿਆਨ ਕਰਦੇ ਹੋਏ ਦਾਸਰੇ ਨੂੰ ਅਸੀਸ ਦਿਓ। ਆਖਿਓ ਜੀ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋ ਪਰਸੋਂ ਆਪਾਂ ਸਤਿਗੁਰੂ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਪਾਵਨ ਮੁਖਾਰਬਿੰਦ ਤੋਂ ਉਚਾਰਨ ਹੋਇਆ ਪਾਵਨ ਸ਼ਬਦ ਸ੍ਰੀ ਰਾਗ ਦਾ 27ਵਾਂ ਸ਼ਬਦ ਵਿਚਾਰਨ ਦੇ ਰੂਪ ਦੇ ਵਿੱਚ ਸੰਪੰਨ ਕੀਤਾ, ਜਿਸ ਦੇ ਵਿੱਚ ਪਾਤਸ਼ਾਹ ਜੀ ਨੇ ਉਸ ਅਕਾਲ ਪੁਰਖ ਵਾਹਿਗੁਰੂ ਪ੍ਰਮਾਤਮਾ ਦੀ ਇਬਾਦਤ ਨੂੰ ਚਾਅ ਦੇ ਨਾਲ, ਲਾਡ ਦੇ ਨਾਲ ਕਰਨ ਦਾ ਸਿਧਾਂਤ ਆਪਾਂ ਸਾਰਿਆਂ ਨੂੰ ਸਮਝਾਇਆ ਸੀਗਾ।
ਤੇ ਪਾਤਸ਼ਾਹ ਜੀ ਨੇ ਅਖੀਰਲੀਆਂ ਪੰਕਤੀਆਂ ਵਿੱਚ ਕਿਰਪਾ ਕੀਤੀ ਕਿ ਭਇਓ ਕਿਰਪਾਲ ਠਾਕੁਰ ਰਹਿਓ ਆਵਣ ਜਾਣਾ, ਗੁਰ ਮਿਲ ਨਾਨਕ ਪਾਰ ਬ੍ਰਹਮ ਪਛਾਣਾ। ਕਿ ਜਿਨ੍ਹਾਂ ਦੇ ਉੱਤੇ ਕਿਰਪਾਲ, ਕਿਰਪਾ ਦਾ ਆਲ ਘਰ ਵਾਹਿਗੁਰੂ ਜਿਹੜਾ ਏ, ਠਾਕੁਰ ਜਿਹੜਾ ਦਿਆਲ ਹੋ ਜਾਂਦਾ, ਕਿਰਪਾ ਦੇ ਘਰ ਵਿੱਚ ਆ ਜਾਂਦਾ, ਉਹਨਾਂ ਦਾ ਆਵਣ ਜਾਣਾ ਮੁੱਕ ਜਾਂਦਾ। ਤੇ ਗੁਰੂ ਦੇ ਨਾਲ ਮਿਲ ਕੇ ਉਹ ਪਰੇ ਜਿਹੜਾ ਰੱਬ ਹੈ, ਪਾਰ ਬ੍ਰਹਮ ਹੈ, ਪਾਪਾਂ ਤੇ ਪੁੰਨਾਂ ਤੋਂ ਪਰੇ ਹੈ, ਪ੍ਰਕਿਰਤੀ ਤੋਂ ਪਰੇ ਹੈ, ਉਹਦੀ ਪਛਾਣ ਪਾਤਸ਼ਾਹ ਜੀ ਕਹਿੰਦੇ ਉਹਨਾਂ ਨੂੰ ਹੋ ਜਾਂਦੀ ਆ। ਸੋ ਉੱਦਣ ਵੀ ਆਪਾਂ ਇਸ ਵਚਨ ਨੂੰ ਸਮਝਿਆ ਸੀਗਾ ਕਿ ਆਪਣਾ ਸਾਰੇ ਮਨੁੱਖਤਾ ਦਾ, ਕਾਇਨਾਤ ਦਾ ਮਕਸਦ ਧਰਤੀ ਤੇ ਆਉਣ ਦਾ ਇਹੀ ਹੈ ਕਿ ਪਰਬ੍ਰਹਮ ਨੂੰ ਪਛਾਣਨਾ। ਕੋਈ ਮਨੁੱਖ ਇੱਕ ਜਨਮ ਦੇ ਵਿੱਚ ਪਛਾਣ ਲਵੇ, ਕਿਸੇ ਨੂੰ ਦੋ ਜਨਮ ਲੱਗਣ, ਕਿਸੇ ਨੂੰ ਹਜ਼ਾਰਾਂ ਹੀ ਲੱਗ ਜਾਣ, ਕੋਈ ਕਰੋੜਾਂ ਜਨਮਾਂ ਨਾਲ ਭਟਕਦਾ ਰਹੇ। ਇਹਦਾ ਆਵਣ ਜਾਣਾ ਉਦੋਂ ਖਤਮ ਹੋਣਾ ਜਿੱਦੇ ਇਹਨੇ ਧਰਤੀ ਤੇ ਆ ਕੇ ਆਪਣੀ ਸਵੈ ਪੜਚੋਲ ਕਰਕੇ, ਆਤਮ ਚਿੰਤਨ ਕਰਕੇ, ਆਪਣੇ ਹਿਰਦੇ ਦੇ ਵਿੱਚੋਂ ਉਸ ਪਾਰ ਬ੍ਰਹਮ ਪ੍ਰਭੂ ਪ੍ਰਮਾਤਮਾ ਨੂੰ ਜਿਹਨੇ ਪਛਾਣ ਲਿਆ। ਸੋ ਪਾਤਸ਼ਾਹ ਜੀ ਅੱਜ ਵਾਲੇ ਪਾਵਨ ਸ਼ਬਦ ਵਿੱਚ ਜਿਨ੍ਹਾਂ ਨੇ ਪਾਰ ਬ੍ਰਹਮ ਨੂੰ ਪਛਾਣ ਲਿਆ ਤੇ ਉਹਨਾਂ ਦੀ ਅਵਸਥਾ ਦਰਸਾ ਰਹੇ ਹਨ। ਉਹਨਾਂ ਦਾ ਰਹਿਣ ਸਹਿਣ ਤੇ ਉਹਨਾਂ ਦੇ ਅੰਦਰ ਦੀ ਜਿਹੜੀ ਅਵਸਥਾ ਹੈ, ਅੰਦਰ ਦਾ ਖੇੜਾ ਹੈ, ਆਨੰਦ ਹੈ ਨਾ ਜਿਹੜਾ, ਉਸ ਨੂੰ ਪਾਤਸ਼ਾਹ ਜੀ ਅੰਕਿਤ ਕਰ ਰਹੇ ਹਨ। ਸਤਿਗੁਰੂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਇਸ ਪਾਵਨ ਸ਼ਬਦ ਦੇ ਵਿੱਚ ਰਹਾਉ ਵਾਲੇ ਬੰਦ ਵਿੱਚ ਕਿਰਪਾ ਕੀਤੀ ਕਿ ਮੇਰੇ ਸਤਿਗੁਰਾ, ਹਉ ਤੁਧ ਬਿਟੋਂ ਕੁਰਬਾਨ। ਹੇ ਪਾਤਸ਼ਾਹ ਜੀ, ਹੇ ਗੁਰੂ ਪਾਤਸ਼ਾਹ, ਮੈਂ ਤੁਹਾਡੇ ਉੱਤੋਂ, ਹਉ ਦਾ ਭਾਵ ਹੁੰਦਾ ਮੈਂ, ਵਿਟੋਂ ਦਾ ਭਾਵ ਹੁੰਦਾ ਉੱਪਰ ਦੀ, ਮੈਂ ਤੁਹਾਡੇ ਤੋਂ ਕੁਰਬਾਨ ਹੁੰਨਾ। ਤੇਰੇ ਦਰਸ਼ਨ ਕੋ ਬਲਿਹਾਰਣੈ, ਤੁਸ ਦਿੱਤਾ ਅੰਮ੍ਰਿਤ ਨਾਮ। ਤੇਰੇ ਦਰਸ਼ਨਾਂ ਤੋਂ ਮੈਂ ਬਲਿਹਾਰ ਜਾਨਾ, ਕੁਰਬਾਨ ਜਾਨਾ, ਕਿਉਂਕਿ ਤੁਸੀਂ ਸਾਨੂੰ ਧਨ ਪਦਾਰਥ ਦਿੱਤਾ, ਇਸ ਕਰਕੇ ਨਹੀਂ। ਪਾਤਸ਼ਾਹ, ਤੁਸੀਂ ਸਾਨੂੰ ਅੰਮ੍ਰਿਤ ਨਾਮ ਦੇ ਦਿੱਤਾ, ਜਿਹਦੇ ਨਾਲ ਮਨੁੱਖਤਾ ਦਾ ਉਧਾਰ ਹੁੰਦਾ, ਜਿਹਦੇ ਨਾਲ ਮਨੁੱਖ ਮ੍ਰਿਤੂ ਤੋਂ ਰਹਿਤ ਹੋ ਜਾਂਦਾ। ਮ੍ਰਿਤੂ ਤੋਂ ਰਹਿਤ ਕਰਨ ਵਾਲਾ ਜਿਹੜਾ ਅੰਮ੍ਰਿਤ ਰੂਪੀ ਪ੍ਰਮਾਤਮਾ ਦਾ ਨਾਮ ਹੈ ਨਾ, ਉਹ ਸਾਡੀ ਝੋਲੀ ਪਾਤਸ਼ਾਹ ਨੇ ਤੁਸੀਂ ਪਾ ਦਿੱਤਾ, ਇਸ ਕਰਕੇ ਤੇਰੇ ਤੋਂ ਬਲਿਹਾਰ ਜਾਂਦੇ ਆ। ਬਲਿਹਾਰ ਦੇ ਅਰਥ ਜਿਹੜੇ ਵਿਦਵਾਨਾਂ ਬੜੇ ਸੁਚੱਜੇ ਤੇ ਸੋਹਣੇ ਕੀਤੇ ਹਨ।
ਵੈਸੇ ਤੇ ਆਪਾਂ ਸ਼ਬਦ ਨੂੰ ਆਮ ਵੀ ਬਹੁਤ ਛੋਟਾ ਜਿਹਾ ਸਮਝ ਲਿਆ ਵੀ ਠੀਕ ਹੈ, ਅਸੀਂ ਤੇਥੋਂ ਬਲਿਹਾਰ ਜਾਂਦੇ ਹਾਂ। ਬਲਿਹਾਰ ਜਾਣ ਦਾ ਭਾਵ ਹੁੰਦਾ ਹੈ ਆਪਣਾ ਸਾਰਾ ਬਲ ਹਾਰ ਦੇਣਾ, ਆਪਣੇ ਧਨ ਦਾ ਬਲ, ਜਿਹੜੇ ਧਨ ਦਾ ਹੰਕਾਰ, ਉਹ ਹਾਰ ਦੇਣਾ, ਆਪਣੇ ਸਰੀਰ ਦਾ ਬਲ ਹਾਰ ਦੇਣਾ, ਆਪਣੀ ਬੁੱਧੀ ਦਾ ਬਲ ਹਾਰ ਦੇਣਾ, ਆਪਣੇ ਗਿਆਨ ਦਾ ਬਲ ਹਾਰ ਦੇਣਾ। ਸਭ ਕੁਝ ਹਾਰ ਕੇ, ਆਪਣੀ ਸਿਆਣਪ ਛੱਡ ਕੇ, ਆਪਣੀ ਈਗੋ ਹੰਕਾਰ ਛੱਡ ਕੇ, ਆਪਣੀ ਬੁੱਧੀ ਦੀ ਸਿਆਣਪ ਛੱਡ ਕੇ, ਆਪਣੀ ਵਿਵੇਕ ਦੀ ਗਿਆਨ ਆਦਤ ਛੱਡ ਕੇ ਨਾ, ਸਾਰੇ ਬਲ ਜਿਹੜੇ ਹਨ ਇਹਨਾਂ ਨੂੰ ਹਾਰ ਕੇ ਗੁਰੂ ਦੇ ਚਰਨਾਂ 'ਚ ਢਹਿ ਪੈਣਾ, ਇਹਨੂੰ ਗੁਰੂ ਤੋਂ ਬਲਿਹਾਰ ਹੋਣਾ ਕਹਿੰਦੇ ਆ। ਏਦਾਂ ਨਹੀਂ ਹੈਗਾ ਵੀ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਉੱਪਰ ਦੀ ਪਰਿਕਰਮਾ ਕੀਤੀ ਤੇ ਕਹਿਣਾ ਵੀ ਪਾਤਸ਼ਾਹ ਹੁਣ ਅਸੀਂ ਤੇਰੇ ਤੋਂ ਬਲਿਹਾਰ ਹੋ ਗਏ ਆ, ਤੇ ਆਪਣੀ ਬੁੱਧੀ ਜਿਹੜੀ ਆ ਸਿਆਣਪ ਵਾਲੀ, ਚਲਾਕੀਆਂ ਵਾਲੀ, ਉਹ ਨਾ ਛੱਡਣੀ। ਆਪਣੀ ਜਿਹੜੀਆਂ ਭੈੜੀਆਂ ਆਦਤਾਂ ਹਨ, ਹੰਕਾਰ ਵਾਲੀਆਂ, ਵਿਕਾਰਾਂ ਵਾਲੀਆਂ, ਉਹ ਨਾ ਛੱਡਣੀਆਂ। ਆਪਣੇ ਸਰੀਰ ਦਾ ਜਿਹੜਾ ਮਾਣ ਹੈ ਮਨੁੱਖ ਨੂੰ, ਜਵਾਨੀ ਦਾ, ਤਾਕਤ ਦਾ, ਇਹ ਨਾ ਛੱਡਣਾ। ਧਨ ਦਾ ਜਿਹੜਾ ਹੰਕਾਰ ਹੈ, ਇਹ ਨਾ ਛੱਡਣਾ। ਪਾਤਸ਼ਾਹ ਕਹਿੰਦੇ ਜਿੱਦਣ ਸਾਰੇ ਬਲ ਮਨੁੱਖ ਹਾਰ ਜਾਂਦਾ ਨਾ, ਉਦਣ ਗੁਰੂ ਤੋਂ ਬਲਿਹਾਰ ਜਾਂਦਾ ਫਿਰ। ਜਦੋਂ ਸਾਰੇ ਤਾਣ ਹਾਰ ਕੇ, ਬਲ ਹਾਰ ਕੇ, ਆਪਣੀ ਤਾਕਤ ਨੂੰ ਛੱਡ ਕੇ ਨਾ ਗੁਰੂ ਦੇ ਚਰਨਾਂ ਦੇ ਵਿੱਚ ਮੱਥਾ ਟੇਕਦਾ, ਤੇ ਉਦਣ ਇਹ ਗੁਰੂ ਤੋਂ ਬਲਿਹਾਰ ਹੋ ਜਾਂਦਾ। ਤੇ ਪਾਤਸ਼ਾਹ ਕਹਿੰਦੇ, ਪਾਤਸ਼ਾਹ ਤੇਰੇ ਦਰਸ਼ਨਾਂ ਤੋਂ ਅਸੀਂ ਬਲਿਹਾਰ ਜਾਂਦੇ ਹਾਂ, ਕੁਰਬਾਨ ਜਾਂਦੇ ਹਾਂ, ਕਿਉਂਕਿ ਤੁਸ ਦਿੱਤਾ ਅੰਮ੍ਰਿਤ ਨਾਮ, ਤੇਰੇ ਤੋਂ ਤਾਂ ਕਰਕੇ ਬਲਿਹਾਰ ਜਾਂਦੇ ਹਾਂ, ਤੁਸੀਂ ਸਾਡੀ ਝੋਲੀ ਵਿੱਚ ਅੰਮ੍ਰਿਤ ਰੂਪੀ ਨਾਮ ਪਾਇਆ ਹੈ। ਤੇ ਪਾਤਸ਼ਾਹ ਕਹਿੰਦੇ ਤੁਸੀਂ ਸਾਨੂੰ ਅੰਮ੍ਰਿਤ ਰੂਪੀ ਨਾਮ ਦਿੱਤਾ, ਜਿਹਦੇ ਕਰਕੇ ਹੋਇਆ ਕੀ, ਸਾਡੀ ਅਵਸਥਾ ਕੀ ਬਣੀ? ਪਾਤਸ਼ਾਹ ਆਰੰਭਤਾ ਇਸ ਪਾਵਨ ਸ਼ਬਦ ਦੀ ਕਰਦੇ ਸ੍ਰੀ ਰਾਗ ਮਹੱਲਾ ਪੰਜਵਾਂ। ਸ੍ਰੀ ਰਾਗ ਦਾ ਇਹ ਪਾਵਨ ਸ਼ਬਦ ਮਹੱਲੇ ਪੰਜਵੇਂ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੁਆਰਾ ਉਚਾਰਨ ਹੋਇਆ। ਘਰ ਪਹਿਲਾ, ਘਰ ਪਹਿਲੇ ਦਾ ਭਾਵ ਹੈ ਕੀਰਤਨੀਏ ਸਿੰਘਾਂ ਨੂੰ ਹਦਾਇਤ ਹੈ ਕਿ ਇਸ ਪਾਵਨ ਸ਼ਬਦ ਨੂੰ ਪਹਿਲੇ ਘਰ ਸੁਰਤਾਲ ਦੇ ਵਿੱਚ ਗਾਵਣਾ। ਜਦੋਂ ਇਹਦਾ ਕੀਰਤਨ ਦੇ ਰੂਪ ਦੇ ਵਿੱਚ ਕੀਰਤਨ ਕਰਨਾ ਤੇ ਇਹਨੂੰ, ਕਿਉਂਕਿ ਮੇਨ ਜਿਹੜਾ ਸਿਧਾਂਤ ਹੈ ਆਪਣੇ ਧਰਮ ਦੇ ਵਿੱਚ, ਪੰਥ ਦੇ ਵਿੱਚ, ਉਹ ਕੀਰਤਨ ਦਾ ਹੈ। ਇਸੇ ਕਰਕੇ ਪਾਤਸ਼ਾਹ ਜੀ ਨੇ ਕਿਹਾ, ਕਲਯੁਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਜਪੀਐ ਲਾਏ ਧਿਆਨਾ। ਕਥਾ ਦੀ, ਵਿਚਾਰ ਦੀ, ਗ੍ਰੰਥਾਂ ਦੀ, ਸਪੀਚਾਂ ਦੀ ਇਸ ਕਰਕੇ ਲੋੜ ਪੈਂਦੀ ਕਿ ਸਾਨੂੰ ਇਹ ਗੱਲ ਸਮਝ ਵਿੱਚ ਆਵੇ ਵੀ ਕੀਰਤਨ ਕਿਵੇਂ ਕਰਨਾ। ਕੀਰਤਨ ਜਿਹੜਾ ਹੈ ਇਕੱਲੇ ਵਾਜੇ ਢੋਲਕੀਆਂ ਨਾਲ ਨਹੀਂ ਹੁੰਦਾ। ਤੁਸੀਂ ਭਿੱਜ ਕੇ ਗੁਰਬਾਣੀ ਦਾ ਨਿਤਨੇਮ ਕਰ ਰਹੇ ਹੋ, ਇਹ ਕੀਰਤਨ ਹੈ।
ਭਿੱਜ ਕੇ ਗੁਰੂ ਕੇ ਲੰਗਰਾਂ ਦੇ ਭਾਂਡੇ ਮਾਂਜ ਰਹੇ ਹੋ, ਕੀਰਤਨ ਹੈ। ਭਿੱਜ ਕੇ ਗੁਰੂ ਕੇ ਤੱਪੜ, ਗੁਰੂ ਕੇ ਸੰਗਤਾਂ ਦੇ ਜੋੜੇ ਝਾੜ ਰਹੇ, ਕੀਰਤਨ ਹੈ। ਕਿ ਇਹ ਕੀਰਤਨ ਕਿਵੇਂ ਕਰਨਾ, ਇਹ ਸਮਝਣ ਵਾਸਤੇ ਸਾਨੂੰ ਕਥਾ ਦੀ ਲੋੜ ਪੈਂਦੀ ਹੈ, ਗ੍ਰੰਥਾਂ ਨੂੰ ਵਿਚਾਰਨਾ ਪੈਂਦਾ। ਤੇ ਪਾਤਸ਼ਾਹ ਜੀ ਕਹਿੰਦੇ ਭਾਈ ਜਦੋਂ ਇਸ ਪਾਵਨ ਸ਼ਬਦ ਨੂੰ ਕੀਰਤੀ ਦੇ ਰੂਪ ਦੇ ਵਿੱਚ ਗਾਵਣਾ ਨਾ, ਪਹਿਲੇ ਘਰ ਸੁਰਤਾਲ ਦੇ ਵਿੱਚ ਗਾਇਆ ਜਾਵੇ। ਸਤਿਗੁਰੂ ਆਰੰਭਤਾ ਪਾਵਨ ਸ਼ਬਦ ਦੀ ਕਰਦੇ, ਸੰਤ ਜਨਾ ਮਿਲ ਭਾਈਆ ਕਟਿਅੜਾ ਜਮਕਾਲ। ਸਤਿਗੁਰੂ ਕਹਿ ਰਹੇ ਕਿ ਹੇ ਪਾਤਸ਼ਾਹ ਜੀ, ਅਸੀਂ ਸੰਤ ਜਨਾਂ ਨੂੰ ਮਿਲ ਕੇ ਨਾ, ਸੰਤ ਭਾਵ ਜਿਹੜੀ ਪਹੁੰਚੀ ਹੋਈ ਆਤਮਾ ਹੈ, ਉਸ ਅਵਸਥਾ ਦਾ ਨਾਮ ਸੰਤ ਹੈ। ਇਹ ਪਹਿਲੇ ਵੀ ਆਪਾਂ ਇੱਕ ਦਿਨ ਵਿਚਾਰਿਆ ਸੀਗਾ, ਪਹਿਲੇ ਵੀ ਵਾਚਿਆ ਸੀਗਾ ਵੀ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਚਾਰ ਅਵਸਥਾਵਾਂ ਆਉਂਦੀਆਂ। ਇੱਕ ਸਤਸੰਗੀ ਹੁੰਦਾ, ਜਗਿਆਸੂ ਹੁੰਦਾ, ਸਾਧੂ ਹੁੰਦਾ ਤੇ ਸੰਤ ਹੁੰਦਾ। ਇਹ ਵੈਸੇ ਤੇ ਆਪਾਂ ਇੱਕੋ ਮਨੁੱਖ ਨੂੰ ਸਭ ਕੁਝ ਨਾਮਾਂ ਦੇ ਨਾਲ ਪੁਕਾਰ ਜਾਂਦੇ, ਪਰ ਅਵਸਥਾ ਅਲੱਗ-ਅਲੱਗ ਹੁੰਦੀਆਂ। ਸਤਸੰਗੀ ਮਨੁੱਖ ਅਲੱਗ ਹੁੰਦਾ, ਜਿਹੜਾ ਸਿਰਫ ਸੰਗਤ ਵਿੱਚ ਆ ਰਿਹਾ, ਉਹਨੂੰ ਹਜੇ ਅਧਿਆਤਮਿਕਤਾ ਦਾ ਬੋਧ ਨਹੀਂ ਹੈਗਾ। ਜਗਿਆਸੂ ਜਿਹੜਾ ਹੁੰਦਾ, ਉਹ ਸਤਸੰਗੀ ਤੋਂ ਉੱਪਰੀ ਅਵਸਥਾ ਦੇ ਵਿੱਚ ਹੁੰਦਾ ਵੀ ਉਹਨੂੰ ਸਮਝ ਆ ਚੁੱਕੀ ਆ, ਜਾਗ ਗਿਆ ਉਹਦਾ ਮਨ, ਹਲੇ ਤੁਰਿਆ ਨਹੀਂ ਹੈਗਾ। ਸਾਧੂ ਜਿਹੜਾ ਹੁੰਦਾ, ਇਕੱਲਾ ਜਾਗਿਆ ਹੀ ਨਹੀਂ ਹੈਗਾ, ਉਹ ਤੁਰ ਪਿਆ। ਤੇ ਸੰਤ ਜਿਹੜਾ ਹੁੰਦਾ, ਉਹ ਤੁਰਿਆ ਹੀ ਨਹੀਂ ਹੈਗਾ, ਉਹ ਪਹੁੰਚ ਗਿਆ। ਉਹ ਜਿੱਥੇ ਉਹਨੇ ਜਾਣਾ, ਜਿਹੜਾ ਉਹਦਾ ਏਮ ਹੈ, ਮਕਸਦ ਹੈ, ਉੱਥੇ ਚਲਾ ਗਿਆ। ਉਸ ਅਵਸਥਾ ਦਾ ਨਾਮ ਸੰਤ ਹੈ। ਤੇ ਪਾਤਸ਼ਾਹ ਕਹਿੰਦੇ ਵੀ ਸੰਤ ਜਨਾ ਮਿਲ ਭਾਈਆ, ਜਿਹੜੀਆਂ ਪਹੁੰਚੀਆਂ ਹੋਈਆਂ ਆਤਮਾਵਾਂ ਹਨ, ਕਹਿੰਦੇ ਉਹਨਾਂ ਨਾਲ ਮਿਲ ਕੇ ਨਾ ਪਾਤਸ਼ਾਹ ਜੀ ਕਟਿਅੜਾ ਜਮਕਾਲ, ਅਸੀਂ ਜਮਕਾਲ ਦੀ, ਜਮਾਂ ਦੇ ਫੰਦੀ ਨੂੰ ਕੱਟ ਦਿੱਤਾ। ਇਹਦੇ ਅਰਥ ਵਿਦਵਾਨਾਂ ਬਹੁਤ ਕੀਤੇ ਹਨ। ਮੈਂ ਇੱਕ ਦੋ ਅਰਥ ਆਪ ਜੀ ਨਾਲ ਸਾਂਝੇ ਕਰ ਦਿੰਦਾ ਸਮੇਂ ਦੇ ਲਿਹਾਜ਼ ਨਾਲ। ਕਟਿਅੜਾ ਜਮਕਾਲ, ਜਮ ਦਾ ਭਾਵ ਹੈ ਜੰਮਣਾ, ਕਾਲ ਦਾ ਭਾਵ ਹੈ ਮ੍ਰਿਤੂ। ਹੇ ਪਾਤਸ਼ਾਹ, ਉਹਨਾਂ ਸਾਧੂ ਮਹਾਤਮਾ ਦੇ ਨਾਲ ਮਿਲ ਕੇ ਨਾ, ਜਿਹੜੀਆਂ ਪਹੁੰਚੀਆਂ ਹੋਈਆਂ ਆਤਮਾਵਾਂ ਹਨ, ਉਹਨਾਂ ਨੂੰ ਮਿਲ ਕੇ, ਉਹਨਾਂ ਨਾਲ ਬ੍ਰਹਮ ਦੀ ਪਛਾਣ ਕਰਕੇ, ਉਹਨਾਂ ਨਾਲ ਤੇਰੇ ਗੁਣਾਂ ਦੀ ਵਿਚਾਰ ਕਰਕੇ, ਜਮ ਦਾ ਭਾਵ ਹੈ ਜੰਮਣਾ, ਕਾਲ ਦਾ ਭਾਵ ਹੈ ਮਰਨਾ, ਸਾ ਜੰਮਣਾ ਤੇ ਮਰਨਾ ਮਿਟ ਗਿਆ।
ਦੂਸਰੇ ਅਰਥ ਮੈਂ ਇਹਦੇ ਕਰਨ ਲੱਗਿਆ, ਪਾਤਸ਼ਾਹ ਕਹਿੰਦੇ ਵੀ ਉਹਨਾਂ ਸਾਧੂ ਮਹਾਤਮਾ ਦੇ ਨਾਲ ਮਿਲ ਕੇ ਜਿਹੜਾ ਸਾਡੇ ਅੰਦਰ ਅਗਿਆਨਤਾ ਜੰਮੀ ਪਈ, ਹਨੇਰਾ ਛਾਇਆ ਪਿਆ ਅੰਦਰ, ਕਾਲੀ ਬੋਲੀ ਰਾਤ ਹੈ ਅਗਿਆਨਤਾ ਦੇ ਕਰਕੇ, ਸੱਚ ਦਾ ਜਿਹੜਾ ਚੰਦਰਮਾ ਦਿਸ ਨਹੀਂ ਰਿਹਾ, ਤੇ ਉਹਨਾਂ ਸਾਧੂ ਮਹਾਤਮਾ ਦੇ ਨਾਲ ਅੰਦਰ ਮਿਲ ਕੇ ਨਾ ਕਹਿੰਦੇ ਅੰਦਰ ਗਿਆਨ ਦਾ ਪ੍ਰਕਾਸ਼ ਹੋ ਗਿਆ। ਉਹ ਜਿਹੜਾ ਜੰਮਿਆ ਪਿਆ ਸੀ ਜਿਹੜਾ ਕਾਲ, ਉਹ ਕੱਟ ਦਿੱਤਾ। ਸੰਤ ਜਨਾ ਮਿਲ ਭਾਈਆ ਕਟਿਅੜਾ ਜਮ ਕਾਲ। ਤੀਸਰੇ ਅਰਥ ਵਿਦਵਾਨਾਂ ਨੇ ਕੀਤੇ ਵੀ ਜਦੋਂ ਸਾਧੂ ਮਹਾਤਮਾ ਨੂੰ ਮਿਲਦੇ ਨਾ, ਉਹ ਦੂਰ ਤੱਕ ਰਸਤਾ ਵਿਖਾ ਦਿੰਦੇ ਹਨ ਆਪਾਂ ਨੂੰ, ਭਾਈ ਤੂੰ ਜਾਣਾ ਕਿਹੜੇ ਪਾਸੇ ਆ। ਕਈ ਵਾਰ ਆਪਾਂ ਕਿਸੇ ਸਾਧੂ ਮਹਾਤਮਾ ਦੀ ਸੰਗਤ ਕਰੀਏ ਨਾ, ਮੈਂ ਫਿਰ ਰਿਪੀਟ ਕਰਨ ਲੱਗਿਆ ਗੱਲ, ਸਾਧੂ ਮਹਾਤਮਾ ਉਹ ਨਹੀਂ ਜੋ ਸੋ ਕਾਲਡ ਇਕੱਲਾ ਸਿਰਫ ਉਹਨੇ ਬਾਣਾ ਪਾ ਲਿਆ, ਚੋਲਾ ਪਾ ਲਿਆ, ਕਿ ਡੇਰੇ 'ਚ ਬੈਠ ਗਿਆ, ਏਦਾਂ ਨਹੀਂ ਹੈਗਾ। ਪਹੁੰਚੀ ਹੋਈ ਆਤਮਾ ਦੀ ਮੈਂ ਬਾਤ ਪਾ ਰਿਹਾ, ਜਿਹੜਾ ਗੁਰਬਾਣੀ ਮੁਤਾਬਕ ਜਿਹੜਾ ਸਾਧੂ ਮਹਾਤਮਾ, ਜਿਹੜਾ ਗੁਰਬਾਣੀ ਮੁਤਾਬਕ ਸੰਤ ਹੈ, ਪਾਤਸ਼ਾਹ ਨੇ ਜਦੋਂ ਉਹ ਕਿਸੇ ਦੀ ਸੰਗਤ ਉਹ ਮਿਲਦੀ ਨਾ ਕਿਸੇ ਨੂੰ ਉਸ ਸਾਧੂ ਮਹਾਤਮਾ ਦੀ, ਉਹ ਜਿਸ ਤਰ੍ਹਾਂ ਅਸਮਾਨ ਦੇ ਵਿੱਚ ਬਿਜਲੀ ਲਸ਼ਕਦੀ ਆ ਨਾ ਅੱਧੀ ਰਾਤ ਨੂੰ, ਬਹੁਤ ਕਾਲੀ ਬੋਲੀ ਰਾਤ ਨੂੰ, ਹਨੇਰੀ ਰਾਤ ਨੂੰ ਤੇ ਬਿਜਲੀ ਲਸ਼ਕਦੀ ਤੇ ਦੂਰ ਤੱਕ ਮਨੁੱਖ ਨੂੰ ਦਿਖਾ ਜਾਂਦੀ ਰਸਤਾ, ਇੱਕ ਵਾਰੀ ਉਹ ਦੂਰ ਤੱਕ ਦਿਸ ਜਾਂਦਾ ਵੀ ਕਿੱਥੇ ਕਿਹੜੀ ਚੀਜ਼, ਰਾਹ ਕਿਹੜੇ ਪਾਸੇ ਜਾ ਰਿਹਾ। ਇਸ ਤਰ੍ਹਾਂ ਕਹਿੰਦੇ ਭਾਈ ਜਦੋਂ ਕੋਈ ਸਾਧੂ ਮਹਾਤਮਾ ਦੀ ਸੰਗਤ ਕਰਦਾ ਨਾ, ਉਹ ਆਪਣੇ ਗਿਆਨ ਦੀ ਬਿਜਲੀ ਇਸ ਤਰ੍ਹਾਂ ਅੰਦਰ ਚਮਕਾ ਦਿੰਦੇ ਵੀ ਦੂਰ ਤੱਕ ਰੱਬ ਤੱਕ ਦਾ ਰਸਤਾ ਵਿਖਾ ਦਿੰਦੇ ਵੀ ਆਹ ਰਸਤੇ ਭਾਈ ਤੂੰ ਜਾਣਾ। ਕਟਿਅੜਾ ਜਮਕਾਲ, ਜਿਹੜਾ ਰਸਤੇ ਦੇ ਵਿੱਚ ਅਗਿਆਨਤਾ ਛਾਈ ਪਈ, ਹਨੇਰਾ ਛਾਇਆ ਪਿਆ ਨਾ, ਉਹਨੂੰ ਕੱਟ ਦਿੰਦੇ ਆ ਜਿਹੜੇ ਸਾਧੂ ਮਹਾਤਮਾ ਹੁੰਦੇ। ਪਾਤਸ਼ਾਹ ਕਹਿੰਦੇ ਵੀ ਉਹਨਾਂ ਦੀ ਬਾਤ ਪਰ ਜਿਨ੍ਹਾਂ ਨੇ ਪਾਰਬ੍ਰਹਮ ਨੂੰ ਪਛਾਣ ਲਿਆ। ਸੰਤ ਜਨਾ ਮਿਲ ਭਾਈਆ ਕਟਿਅੜਾ ਜਮਕਾਲ, ਸੱਚਾ ਸਾਹਿਬ ਮਨ ਬੁੱਠਾ ਹੋਆ ਖਸਮ ਦਿਆਲ। ਪਾਤਸ਼ਾਹ ਕਹਿੰਦੇ ਜਿਹੜਾ ਸੱਚਾ ਸਾਹਿਬ ਹੈ ਉਹ ਮਨ ਬੁੱਠਾ ਭਾਵ ਵਸ ਗਿਆ, ਉਹ ਮਨ ਵਿੱਚ ਟਿਕ ਗਿਆ। ਜਿੱਦਣ ਮਨ 'ਚ ਟਿਕ ਗਿਆ ਤੇ ਉਦਣ ਮਨ ਨੇ ਟਿਕ ਜਾਣਾ। ਇਹ ਬੜੀ ਵੱਡੀ ਪ੍ਰੋਬਲਮ ਹੈ ਆਪਣੀ ਮਨੁੱਖਤਾ ਦੀ, ਸਾਰਿਆਂ ਦੀ, ਖਲਕਤ ਦੀ, ਕਾਇਨਾਤ ਦੀ, ਵੀ ਠੀਕ ਹੈ ਜੀ, ਮਨ ਨਹੀਂ ਟਿਕ ਰਿਹਾ। ਮਨ ਨੇ ਓਨਾ ਚਿਰ ਟਿਕਣਾ ਨਹੀਂ ਹੈਗਾ ਜਿੰਨਾ ਚਿਰ ਅਚਲ ਰੱਬ ਵਿੱਚ ਆ ਕੇ ਟਿਕ ਨਹੀਂ ਜਾਂਦਾ। ਜਿੰਨਾ ਚਿਰ ਉਹ ਗਹਿਰ ਗੰਭੀਰ ਜਿਹੜਾ ਭਾਰਾ ਰੱਬ ਹੈ ਇਸ ਮਨ ਦੀ ਸਤ੍ਹਾ ਤੇ ਆ ਕੇ ਬੈਠ ਨਹੀਂ ਜਾਂਦਾ, ਇਹ 'ਚ ਵਸ ਨਹੀਂ ਜਾਂਦਾ, ਓਨਾ ਚਿਰ ਚੰਚਲਤਾ ਹੀ ਕਰੇਗਾ, ਓਨਾ ਚਿਰ ਦੌੜੇਗਾ, ਭੱਜੇਗਾ। ਪਾਤਸ਼ਾਹ ਕਹਿ ਰਿਹਾ ਵੀ ਸਾਡੇ ਅੰਦਰ ਰੱਬ ਆ ਕੇ ਵਸ ਗਿਆ, ਸੱਚਾ ਸਾਹਿਬ ਆ ਕੇ ਟਿਕ ਗਿਆ। ਸੱਚਾ ਸਾਹਿਬ ਮਨ ਬੁੱਠਾ ਹੋਆ ਖਸਮ ਦਿਆਲ, ਜਿਹੜਾ ਖਸਮ ਵੀ ਸਾਡੇ ਤੇ ਦਿਆਲ ਹੋਇਆ, ਮਿਹਰਬਾਨ ਹੋਇਆ। ਪੂਰਾ ਸਤਿਗੁਰ ਭੇਟਿਆ, ਬਿਨਸਿਆ ਸਭ ਜੰਜਾਲ। ਕਹਿੰਦੇ ਇਦਾਂ ਦੇ ਸਤਿਪੁਰਸ਼ਾਂ ਦੀ ਸੰਗਤ ਕਰਨੇ ਕਰਕੇ ਸਾਨੂੰ ਪੂਰਾ ਜਿਹੜਾ ਗੁਰੂ ਹੈ ਉਹ ਮਿਲ ਗਿਆ। ਭੇਟਿਆ ਦਾ ਭਾਵ ਹੁੰਦਾ ਮਿਲਣਾ। ਪੂਰਾ ਸਤਿਗੁਰ ਭੇਟਿਆ, ਬਿਨਸਿਆ ਸਭ ਜੰਜਾਲ।
ਜਿਹੜੇ ਜੰਜਾਲ ਸਨ, ਸੰਸਾਰ ਦੇ ਬੰਧਨ ਜਿਹੜੇ ਸਨ, ਇਹ ਸਾਰੇ ਬਿਨਸ ਗਏ, ਭਾਵ ਨਾਸ਼ ਹੋ ਗਏ। ਰਹਾਉ। ਪਾਤਸ਼ਾਹ ਅੱਗੇ ਕਿਰਪਾ ਕਰਦੇ, ਜਿਨ ਤੂੰ ਸੇਵਿਆ ਭਾਉ ਕਰ, ਸੇਈ ਪੁਰਖ ਸੁਜਾਨ। ਹੇ ਪਾਤਸ਼ਾਹ ਜੀ, ਜਿਨ੍ਹਾਂ ਨੇ ਤੈਨੂੰ ਭਾਵਨਾ ਦੇ ਨਾਲ ਸੇਵਿਆ। ਇਹ ਪਰਸੋਂ ਵੀ ਆਪਾਂ ਬਚਨ ਸਾਂਝੇ ਕੀਤੇ ਸੀਗੇ ਵੀ ਰੱਬ ਦੀ ਸੇਵਾ ਸਾਰੀ ਕਾਇਨਾਤ ਕਰ ਰਹੀ, ਕੋਈ ਮੰਦਰਾਂ ਵਿੱਚੋਂ ਜਾ ਕੇ ਕਰ ਰਿਹਾ, ਕੋਈ ਮਸੀਤਾਂ ਵਿੱਚ ਜਾ ਕੇ ਕਰ ਰਿਹਾ, ਕੋਈ ਆਪਣੇ ਆਪਣੇ ਧਰਮਾਂ ਦੇ ਮੁਤਾਬਕ, ਕੁਝ ਰਹੁ ਰੀਤਾਂ ਮੁਤਾਬਕ ਪੂਜ ਰੱਬ ਨੂੰ ਸਾਰੇ ਰਹੇ ਆ, ਸੇਵਾ ਰੱਬ ਦੀ ਸਾਰੇ ਕਰ ਰਹੇ ਆ। ਆਪਣੇ ਧਰਮ ਮੁਤਾਬਕ ਕਹੀਏ, ਕੋਈ ਯਾਤਰਾਵਾਂ ਕਰ ਰਿਹਾ ਤੀਰਥ ਸਥਾਨਾਂ ਦੀਆਂ, ਕੋਈ ਭਾਂਡੇ ਮਾਂਜ ਰਿਹਾ, ਕੋਈ ਝਾੜੂ ਪੋਚੇ ਲਾ ਰਿਹਾ, ਕੋਈ ਲੰਗਰ ਪਕਾ ਰਿਹਾ, ਕੋਈ ਛਕ ਰਿਹਾ ਹੈ, ਤੇ ਕਾਇਨਾਤ ਦੀ ਸੇਵਾ। ਪਰ ਜਿੰਨਾ ਚਿਰ ਇਹਦੇ ਵਿੱਚ ਭਾਉ ਦਾ ਅੰਸ਼ ਨਹੀਂ ਪੈਦਾ ਹੁੰਦਾ, ਪ੍ਰੇਮ ਦਾ ਅੰਸ਼ ਨਹੀਂ ਪੈਦਾ ਹੁੰਦਾ, ਓਨਾ ਚਿਰ ਸਿਰਫ ਕਰਮ ਹੈ। ਯਾਤਰਾਵਾਂ ਤੇ ਜਾਣਾ, ਕਿਸੇ ਧਾਰਮਿਕ ਸਥਾਨ ਦੀ ਯਾਤਰਾ ਕਰਨਾ, ਇਸ਼ਨਾਨ ਪਾਨ ਕਰਨੇ, ਓਨਾ ਚਿਰ ਸਿਰਫ ਕਰਮ ਹੈ ਜਿੰਨਾ ਚਿਰ ਉਹਦੇ 'ਚ ਪ੍ਰੇਮ ਨਹੀਂ ਪੈਦਾ ਹੋ ਜਾਂਦਾ। ਇਹ ਮੈਂ ਨਹੀਂ ਕਹਿ ਰਿਹਾ, ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਕਹਿ ਰਹੇ। ਕੰਡੀਸ਼ਨ ਹੈ ਇੱਕ ਤਰ੍ਹਾਂ ਦੀ। ਵੈਸੇ ਜੇ ਸਿਰਫ ਇਹੀ ਹੋਵੇ, ਜੇ ਕਰਮ ਨਾਲ ਹੀ ਆਪਾਂ ਪ੍ਰਧਾਨ ਹੁੰਦੇ ਹੋਈਏ, ਫੇਰ ਤੇ ਆਪਾਂ ਸਾਰੇ ਕਿਤੇ ਨਾ ਕਿਤੇ ਦੋ ਚਾਰ ਪੰਜ ਸੱਤ ਵਾਰੀ ਦਰਸ਼ਨ ਕਰ ਆਏ ਆ, ਇਸ਼ਨਾਨ ਪਾਨ ਕਰ ਆਏ ਆ, ਭਾਂਡੇ ਮਾਂਜ ਚੁੱਕੇ ਆ, ਜੋੜੇ ਝਾੜ ਚੁੱਕੇ ਆ, ਤੱਪੜ ਝਾੜ ਚੁੱਕੇ, ਸੇਵਾ ਕਰ ਚੁੱਕੇ, ਸਾਰੇ ਕਰਮ ਆਪਾਂ ਕਰ ਚੁੱਕੇ ਆ। ਪਰ ਇਹ ਹਾਲੇ ਕਰਮ ਹੀ ਨੇ, ਹਜੇ ਕਰਮ ਤੇ ਇੱਕ ਤਰ੍ਹਾਂ ਦਾ ਬੰਧਨ ਹੁੰਦਾ ਮਨੁੱਖ ਦੇ ਉੱਤੇ। ਮੇਰੀ ਗੱਲ ਥੋੜ੍ਹੀ ਗਹਿਰੀ ਆ, ਹੋ ਸਕਦਾ ਆਪ ਜੀ ਦੀ ਗੱਲ ਸਮਝ ਵਿੱਚ ਆ ਜੇ। ਜੀ ਕਾ ਬੰਧਨ ਕਰਮ ਵਿਆਪੈ। ਜਿੰਨਾ ਚਿਰ ਇਹ ਰਵੇਗਾ ਸਿਸਟਮ, ਮਰਿਆਦਾ ਦਾ ਸਿਸਟਮ ਰਵੇਗਾ, ਓਨਾ ਚਿਰ ਬੰਧਨ ਹੈ। ਤੇ ਜਿੱਦਣ ਇਹਦੇ 'ਚ ਭਾਉ ਆਇਆ, ਇਹ ਸੇਵਾ ਬਣੀ, ਉਹਦੇ ਕਰਮ ਨਾਸ਼ ਹੋ ਜਾਣਾ, ਉਹਦੇ ਗਿਆਨ ਪੈਦਾ ਹੋ ਜਾਣਾ। ਭਗਤ ਰਵਿਦਾਸ ਜੀ ਦਾ ਬਚਨ ਹੈ ਇੱਕ, ਗਿਆਨੈ ਕਾਰਨ ਕਰਮ ਅਭਿਆਸ। ਇਹ ਹੈ ਜ਼ਰੂਰੀ ਆ। ਸੇਵਾ ਕਰਨੀ, ਅੰਮ੍ਰਿਤ ਵੇਲੇ ਉੱਠਣਾ, ਭਾਂਡੇ ਮਾਂਜਣੇ, ਇਸ਼ਨਾਨ ਪਾਨ ਕਰਨਾ, ਇਹ ਕਰਮਾਂ ਦਾ ਅਭਿਆਸ ਹੈ ਤੇ ਅਤੀ ਲਾਜ਼ਮੀ ਹੈ। ਪਰ ਕਰਨਾ ਕਾਹਦੇ ਵਾਸਤੇ ਹੈ, ਡਿਪੈਂਡ ਇਹ ਗੱਲ ਕਰਦੀ। ਤੁਸੀਂ ਸਵੇਰ ਤੋਂ ਲੈ ਕੇ, ਅੰਮ੍ਰਿਤ ਵੇਲੇ ਤੋਂ ਲੈ ਕੇ ਇਸ਼ਨਾਨ ਪਾਨ ਕਰਦੇ, ਗੁਰੂ ਸੰਗਤ ਦੇ ਵਿੱਚ ਆਉਂਦੇ, ਭਾਂਡੇ ਮਾਂਜਦੇ, ਝਾੜੂ ਪੋਚਾ ਕਰਦੇ, ਘੱਟੋ ਘੱਟ ਤੁਹਾਡੇ ਜ਼ਿਹਨ ਵਿੱਚ ਗੱਲ ਚੱਲਦੀ ਹੋਵੇ ਵੀ ਇਹ ਰੱਬ ਨਾਲ ਪ੍ਰੇਮ ਪਾਉਣ ਵਾਸਤੇ ਕਰ ਰਹੇ ਹਾਂ। ਤੇ ਜੇ ਸਿਰਫ ਇਹੀ ਹੈ ਵੀ ਨਹੀਂ ਨਹੀਂ, ਫਾਰਮੈਲਿਟੀ ਆ, ਵੀ ਗੁਰਦੁਆਰੇ ਜਾਣਾ ਹੁੰਦਾ, ਫਿਰ ਸਿਰਫ ਇਹ ਕਰਮ ਹੈ। ਤੇ ਕਰਮ ਓਨਾ ਚਿਰ ਬੰਧਨ ਰਵੇਗਾ ਜਿੰਨਾ ਚਿਰ ਇਹ ਭਾਉ ਨਹੀਂ ਇਹਦੇ ਚ ਆਏਗਾ, ਜਿੰਨਾ ਚਿਰ ਸੇਵਾ ਨਹੀਂ ਬਣੇਗੀ। ਤੇ ਭਗਤ ਰਵਿਦਾਸ ਜੀ ਕਹਿੰਦੇ ਵੀ ਗਿਆਨੈ ਕਾਰਨ ਕਰਮ ਅਭਿਆਸ, ਗਿਆਨ ਦੇ ਕਰਕੇ ਕਰਮਾਂ ਦਾ ਅਭਿਆਸ ਕਰਨਾ ਪੈਂਦਾ ਹੈ। ਫਿਰ ਗਿਆਨ ਭਇਆ ਤੋ ਕਰਮਹਿ ਨਾਸ਼। ਜਿੱਦਣ ਗਿਆਨ ਪੈਦਾ ਹੋ ਗਿਆ, ਜਿੱਦਣ ਇਹ ਚ ਭਾਉ ਪੈਦਾ ਹੋਇਆ, ਸੇਵਾ ਬਣੀ, ਉਹਦੇ ਕਰਮ ਨਾਸ਼ ਹੋ ਜਾਣਗੇ। ਫਿਰ ਸਾਰੀ ਉਮਰ ਇਹ ਭਾਂਡੇ ਮਾਂਜਣ ਦੀ ਲੋੜ ਨਹੀਂ ਹੈਗੀ।
ਫਿਰ ਇਹ ਅੰਮ੍ਰਿਤ ਵੇਲੇ ਦੀ ਮਰਿਆਦਾ ਜਿਹੜੀ ਹੈ, ਇਹ ਉਸ ਅਵਸਥਾ ਤੇ ਮਨੁੱਖ ਚਲਿਆ ਜਾਂਦਾ ਜਿੱਥੇ ਸਿਰਫ ਬ੍ਰਹਮ ਗਿਆਨ ਰਹਿ ਜਾਂਦਾ, ਜਿੱਥੇ ਸਿਰਫ ਭਾਉ ਰਹਿ ਜਾਂਦਾ। ਪਾਤਸ਼ਾਹ ਕਹਿੰਦੇ ਵੀ ਜਿੰਨੀ ਵੀ ਖਲਕਤ ਹੈ ਸੇਵਾ ਕਰ ਰਹੀ, ਕੋਈ ਕਰਮ ਕਮਾ ਰਿਹਾ, ਤੇ ਓਨਾ ਚਿਰ ਕਰਮ ਨੇ ਜਿੰਨਾ ਚਿਰ ਚ ਭਾਉ ਨਹੀਂ ਪੈਦਾ ਹੁੰਦਾ। ਪਰ ਜਦੋਂ ਭਾਉ ਪੈਦਾ ਹੋ ਜੇ, ਫਿਰ ਇਹ ਸੇਵਾ ਬਣ ਜਾਂਦੀ ਆ। ਜਿਨ ਤੂੰ ਸੇਵਿਆ ਭਾਉ ਕਰ, ਭਾਉ ਮੀਨਜ਼ ਪ੍ਰੇਮ। ਜਿਨ੍ਹਾਂ ਨੇ ਤੇਰੀ ਸੇਵਾ ਪ੍ਰੇਮ ਦੇ ਨਾਲ ਕੀਤੀ ਆ, ਸੇਈ ਪੁਰਖ ਸੁਜਾਨ। ਪਾਤਸ਼ਾਹ ਕਹਿੰਦੇ ਵੀ ਉਹੀ ਪੁਰਖ ਜਿਹੜੇ ਹਨ, ਸੁਘੜ ਹਨ, ਸੁਜਾਨ ਹਨ, ਉਹ ਤਤ ਵੇਤੇ ਹਨ, ਸਮਦਰਸੀ ਹਨ। ਤਿੰਨਾਂ ਪਿੱਛੈ ਛੁੱਟੀਐ ਜਿਨ ਅੰਦਰ ਨਾਮ ਨਿਧਾਨ। ਪਾਤਸ਼ਾਹ ਕਹਿੰਦੇ ਵੀ ਉਹਨਾਂ ਦੇ ਪਿੱਛੇ ਲੱਗ ਕੇ ਛੁੱਟੀਦਾ। ਕੀਹਤੋਂ ਛੁੱਟੀਦਾ? ਕਰਮਾਂ ਦੇ ਬੰਧਨਾਂ ਤੋਂ ਛੁੱਟੀਦਾ, ਜੰਜਾਲਾਂ ਤੋਂ ਛੁੱਟੀਦਾ, ਜਿਹੜੀ ਮਰਿਆਦਾ ਦੇ ਬੰਧਨ ਸਾਨੂੰ ਪਏ ਇਹ ਤੋਂ ਛੁੱਟੀਦਾ, ਜੰਮਣ ਮਰਨ ਦੇ ਕਾਲ ਤੋਂ ਛੁੱਟੀਦਾ। ਉਹਨਾਂ ਕਰਕੇ ਛੁੱਟਿਆ ਜਾਏਗਾ ਜਿਹੜੇ ਆਪ ਛੁੱਟੇ ਆ। ਆਪ ਮੁਕਤ, ਮੁਕਤ ਕਰੈ ਸੰਸਾਰ। ਹੁਣ ਜਿਹੜਾ ਮੇਰੇ ਵਰਗਾ ਮਨੁੱਖ ਆਪ ਬੰਧਨਾਂ ਦੇ ਵਿੱਚ ਫਸਿਆ ਹੈ, ਆਪ ਉਹਨੂੰ ਕਰਮਾਂ ਦੇ ਬੰਧਨ ਪਏ ਹੋਏ, ਆਪ ਵਿਕਾਰਾਂ ਦੇ ਬੰਧਨ ਪਏ ਹੋਏ, ਉਹ ਦੂਸਰੇ ਨੂੰ ਮੁਕਤ ਨਹੀਂ ਕਰ ਸਕਦਾ, ਕਦੇ ਵੀ ਨਹੀਂ ਹੋ ਸਕਦੀ ਗੱਲ, ਇਹ ਪੋਸੀਬਲ ਹੀ ਨਹੀਂ ਹੈਗੀ। ਮੁਕਤ ਉਹ ਕਰੇਗਾ, ਆਪ ਮੁਕਤ, ਮੁਕਤ ਕਰੈ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਜਿਹੜਾ ਆਪ ਮੁਕਤ ਹੈ ਤੇ ਸੰਸਾਰ ਨੂੰ ਮੁਕਤ ਕਰਨ ਦੀ ਸਮਰੱਥਾ ਰੱਖਦਾ ਹੈ, ਉਹ ਸਿਰਫ ਗੁਰੂ ਆ, ਉਹ ਸਿਰਫ ਪਹੁੰਚੀਆਂ ਹੋਈਆਂ ਆਤਮਾਵਾਂ ਨੇ। ਪਾਤਸ਼ਾਹ ਕਹੇ ਵੀ ਤਿੰਨਾਂ ਪਿੱਛੇ ਛੁੱਟੀਐ, ਉਹਨਾਂ ਪਿੱਛੇ ਲੱਗ ਕੇ ਛੁੱਟੀਦਾ ਕਰਮਾਂ ਤੋਂ, ਜੰਮਣ ਮਰਨ ਤੋਂ। ਜਿਨ ਅੰਦਰ ਨਾਮ ਨਿਧਾਨ, ਜਿਨ੍ਹਾਂ ਦੇ ਅੰਦਰ ਨਾਮ ਦਾ ਖਜ਼ਾਨਾ ਪਿਆ। ਨਿਧਾਨ ਦਾ ਭਾਵ ਹੁੰਦਾ ਹੈ ਖਜ਼ਾਨਾ। ਜਿਨ੍ਹਾਂ ਦੇ ਅੰਦਰ ਨਾਮ ਦਾ ਖਜ਼ਾਨਾ ਪ੍ਰਗਟ ਹੋਇਆ, ਕਹਿੰਦੇ ਉਹਨਾਂ ਪਿੱਛੇ ਲੱਗ ਕੇ ਛੁੱਟੀਦਾ। ਗੁਰ ਜੇਵਡ ਦਾਤਾ ਕੋ ਨਹੀਂ, ਜਿਨ ਦਿੱਤਾ ਆਤਮ ਦਾਨ। ਪਾਤਸ਼ਾਹ ਜੀ ਕਹਿ ਰਹੇ ਆ ਵੀ ਗੁਰੂ ਜਿੱਡਾ ਦਾਤਾ ਕੋਈ ਨਹੀਂ ਹੋਰ ਹੈਗਾ, ਜਿਹੜਾ ਆਤਮ ਦਾਨ ਦੇ ਦਿੰਦਾ, ਜਿਹੜਾ ਆਪਾ ਦੇ ਦਿੰਦਾ। ਆਤਮ ਦਾਨ ਦਾ ਭਾਵ ਹੁੰਦਾ ਆਪਾ ਭਾਵ ਨਿਛਾਵਰ ਕਰ ਦੇਣਾ। ਆਪਾਂ ਗੁਰੂ ਦੀ ਸੇਵਾ ਕਰਕੇ ਵੇਖੀਏ, ਗੁਰੂ ਆਪਣਾ ਸਰੂਪ ਦੇ ਦਿੰਦਾ, ਗੁਰੂ ਆਪਾ ਦੇ ਦਿੰਦਾ। ਕਲਗੀਆਂ ਵਾਲੇ ਪਾਤਸ਼ਾਹ ਜੀ ਨੇ ਤੇ ਪ੍ਰੈਕਟੀਕਲ ਕਰਕੇ ਖਾਲਸੇ ਨੂੰ ਵਿਖਾਇਆ ਵੀ ਜਿਨ੍ਹਾਂ ਸਿੰਘਾਂ ਨੇ ਗੁਰੂ ਪਾਤਸ਼ਾਹ ਦੀ ਸੇਵਾ ਕੀਤੀ, ਗੁਰੂ ਤੇ ਜਿਹੜੇ ਉਹ ਖਾਲਸ ਅਵਸਥਾ ਤੱਕ ਪਹੁੰਚੇ, ਪਾਤਸ਼ਾਹ ਜੀ ਨੇ ਐਲਾਨੀਆ ਕਰ ਦਿੱਤਾ, ਲਿਖ ਕੇ ਆਪਣੇ ਖਾਲਸੇ ਨੂੰ ਦੇ ਗਏ ਵੀ ਪ੍ਰਭ ਮੈਂ ਮੋ ਮੈਂ ਤਾਸ਼ ਮੈਂ ਰੰਚਕ ਨਾਹਨ ਭੇਵ, ਆਤਮ ਰਸ ਜੇ ਜਾਣਹੀ ਸੋ ਹੈ ਖਾਲਸ ਦੇਵ। ਕਹਿੰਦੇ ਭਾਈ ਜਿਨ੍ਹਾਂ ਨੇ ਆਤਮਾ ਦੇ ਰਸ ਨੂੰ ਜਾਣਿਆ, ਉਹ ਖਾਲਸੇ ਆ, ਉਹ ਸੰਪੰਨ ਨੇ, ਉਹ ਸ਼ੁੱਧ ਨੇ, ਉਹ ਪਾਕ ਨੇ। ਕਹਿੰਦੇ ਉਹਨਾਂ ਦੇ ਵਿੱਚ ਕਿੰਨਾ ਦੀ ਕਿੱਡੀ ਅਵਸਥਾ ਪਾਤਸ਼ਾਹ ਜੀ ਨੇ ਦਰਸਾਈ ਉਹ ਖਾਲਸੇ ਦੀ।
ਆਤਮ ਰਸ ਜਿਹ ਜਾਨਹੀ ਸੋ ਹੈ ਖਾਲਸ ਦੇਵ, ਪ੍ਰਭ ਮੈਂ ਮੋ ਮੈਂ ਤਾਸ਼ ਮੈਂ। ਪਾਤਸ਼ਾਹ ਗੁਰੂ ਕਲਗੀਧਰ ਪਾਤਸ਼ਾਹ ਕਹਿੰਦੇ ਵੀ ਉਹ ਖਾਲਸੇ ਵਿੱਚ, ਪ੍ਰਭ ਮੈਂ ਪ੍ਰਭੂ ਦੇ ਵਿੱਚ, ਮੋ ਮੈਂ ਤੇ ਮੇਰੇ ਵਿੱਚ, ਤੇ ਤਾਸ਼ ਮੈਂ ਉਹ ਖਾਲਸੇ ਦੇ ਵਿੱਚ। ਪ੍ਰਭ ਮੈਂ ਮੋ ਮੈਂ ਤਾਸ਼ ਮੈਂ ਰੰਚਕ ਨਾਹਨ ਭੇਵ, ਰੰਚਕ ਮਾਤਰ ਵੀ ਭੇਦ ਨਹੀਂ ਹੈਗਾ, ਅਸੀਂ ਇੱਕੋ ਹੀ ਆ। ਪਾਤਸ਼ਾਹ ਕਹਿੰਦੇ ਵੀ ਐਡਾ ਗੁਰੂ ਹੀ ਹੋ ਸਕਦਾ ਹੈ ਜਿਹੜਾ ਆਤਮ ਦਾਨ ਦੇ ਸਕਦਾ, ਜਿਹੜਾ ਆਪਾ ਦੇ ਸਕਦਾ। ਇਸੇ ਕਰਕੇ ਪੰਜ ਬਚਨ ਸਾਂਝੇ ਕੀਤੇ ਸਰਬਲੋਹ ਗ੍ਰੰਥ ਵਿੱਚ, ਖਾਲਸਾ ਮੇਰੋ ਰੂਪ ਹੈ ਖਾਸ, ਆਪਣਾ ਸਾਰਾ ਸਰੂਪ ਦੇ ਦੇਣਾ ਖਾਲਸੇ ਨੂੰ, ਆਪਾ ਦੇ ਦੇਣਾ, ਆਪਣੇ ਵਰਗਾ ਸਰੂਪ, ਆਪਣੇ ਵਰਗੇ ਗੁਣ, ਆਪਣੇ ਵਰਗੀ ਰਹਿਣੀ, ਆਪਣੇ ਵਰਗਾ ਬਾਣਾ, ਆਪਣੇ ਵਰਗੀ ਵੇਸ਼ਭੂਸ਼ਾ। ਇਹ ਸਿਰਫ ਕਲਗੀਆਂ ਵਾਲੇ ਦੇ ਹਿੱਸੇ ਆਈ, ਜਿਹੜਾ ਸਾਰਾ ਹੀ ਆਤਮ ਦਾਨ ਦੇ ਦਿੰਦਾ। ਪਾਤਸ਼ਾਹ ਕਹਿੰਦੇ ਗੁਰ ਜੇਵਡ ਦਾਤਾ ਕੋ ਨਹੀਂ, ਗੁਰੂ ਜਿੱਡਾ ਦਾਤਾ ਕੋਈ ਹੋਰ ਨਹੀਂ ਹੈਗਾ ਜਿਹੜਾ ਆਤਮ ਦਾਨ ਦਿੰਦਾ। ਗੁਰ ਜੈਸਾ ਨਾਹੀ ਕੋ ਦੇਵ, ਗੁਰੂ ਜਿੱਡਾ ਕੋਈ ਦੇਵਤਾ ਨਹੀਂ ਹੈਗਾ ਜਿਹੜਾ ਆਪਾ ਭਾਵ ਦੇ ਦਿੰਦਾ। ਗੁਰ ਜੇਵਡ ਦਾਤਾ ਕੋ ਨਹੀਂ ਜਿਨ ਦਿੱਤਾ ਆਤਮ ਦਾਨ, ਆਏ ਸੇ ਪਰਵਾਨ ਹੈ ਜਿਨ ਲਿਖਿਆ, ਆਏ ਸੇ ਪਰਵਾਨ ਹੈ ਜਿਨ ਗੁਰ ਮਿਲਿਆ ਸੁਭਾਏ। ਕਹਿੰਦੇ ਭਾਈ ਉਹਨਾਂ ਦਾ ਆਉਣਾ ਪ੍ਰਵਾਨ ਹੈ, ਉਹਨਾਂ ਦਾ ਆਉਣਾ ਪ੍ਰਮਾਣਿਕ ਹੈ, ਕਿਉਂਕਿ ਆਏ ਆਪਾਂ ਸਾਰੇ ਆ, ਪ੍ਰਵਾਨ ਕੌਣ ਹੁੰਦਾ? ਵੱਡੀ ਖੇਡ ਆ ਇਹ। ਆਮ ਦੇਖੋ ਆਪਾਂ ਬੱਚੇ ਨੌਕਰੀਆਂ ਲੈਣ ਵਾਸਤੇ ਜਾਂਦੇ, ਉਹ ਕਤਾਰਾਂ ਦੀ ਕਤਾਰਾਂ ਲੱਗੀਆਂ ਹੁੰਦੀਆਂ, ਉੱਥੇ ਐਕਸੈਪਟ ਕਿਹੜੇ ਕਿਹੜੇ ਹੁੰਦੇ ਆ, ਡਿਪੈਂਡ ਇਹ ਗੱਲ ਕਰਦੀ ਆ। ਆਪਾਂ ਸੰਗਤ ਵਿੱਚ ਆਏ ਆ, ਹਾਜ਼ਰੀ ਕਿਹਦੀ ਪ੍ਰਵਾਨ ਹੁੰਦੀ ਆ, ਇਹ ਗੱਲ ਵੱਡੀ ਆ। ਆਪਾਂ ਸੰਸਾਰ ਦੇ ਵਿੱਚ ਆਏ ਆ ਤੇ ਇੱਥੇ ਆਉਣਾ ਪ੍ਰਵਾਨ ਕਿਹਦਾ ਹੁੰਦਾ, ਇਹ ਗੱਲ ਵੱਡੀ ਆ। ਆਏ ਆ, ਰਵਾਂਗੇ, ਜੰਮਾਂਗੇ, ਮਰਾਂਗੇ, ਇਹ ਆਉਣ ਜਾਣ ਚੱਲਿਆ ਰਹੇਗਾ। ਇਹ ਖੇਡ ਆ, ਖੇਡ ਵਿੱਚ ਜਿੱਤ ਕੇ ਕੌਣ ਜਾਂਦਾ ਹੈ, ਡਿਪੈਂਡ ਇਹ ਗੱਲ ਕਰਦੀ ਆ। ਖਿਡਾਰੀ ਖੜੇ ਮੈਦਾਨ ਵਿੱਚ ਖੇਡਦੇ ਆ, ਹਜ਼ਾਰਾਂ ਦੀ ਤਾਦਾਦ ਵਿੱਚ ਹੁੰਦੇ ਆ, ਆਪਾਂ ਨੂੰ ਪਤਾ ਸੌਆਂ ਦੀ ਗਿਣਤੀ ਵਿੱਚ ਹੁੰਦੇ, ਪਰ ਸਾਰੇ ਜਿੱਤਦੇ ਨਹੀਂ ਹੁੰਦੇ। ਮੈਡਲ ਉਹਨਾਂ ਨੂੰ ਮਿਲਦੇ ਆ, ਸਨਮਾਨਿਤ ਉਹਨਾਂ ਨੂੰ ਹੁੰਦਾ, ਇੱਜ਼ਤ ਉਹਨਾਂ ਦੀ ਹੁੰਦੀ, ਅਨਾਉਂਸਮੈਂਟਾਂ ਉਹਨਾਂ ਦੇ ਨਾਮ ਦੀਆਂ ਹੁੰਦੀਆਂ, ਜਿਹੜੇ ਬਾਜੀ ਜਿੱਤ ਕੇ ਜਾਂਦੇ ਆ। ਜਿਹੜੇ ਹਾਰ ਜਾਂਦੇ ਉਹਨਾਂ ਦਾ ਨਾਮ ਹੀ ਅਨਾਉਂਸ ਨਹੀਂ ਹੁੰਦਾ ਵਿਚਾਰਿਆਂ ਦਾ। ਉਹ ਤੇ ਮਗਰਲੇ ਪਾਸੇ ਦੀ ਲੰਘ ਜਾਂਦੇ ਵੀ ਚਲੋ ਹਾਰ ਗਏ ਆ। ਪਾਤਸ਼ਾਹ ਜੀ ਕਹਿੰਦੇ ਵੀ ਇੱਥੇ ਆਇਆ ਪ੍ਰਵਾਨ ਕਿਹਦਾ ਹੁੰਦਾ? ਸੰਸਾਰ ਰੂਪੀ ਮੈਦਾਨ ਵਿੱਚ ਆਪਾਂ ਸਾਰੇ ਆਏ ਆ ਤੇ ਵਿਕਾਰਾਂ ਦਾ ਯੁੱਧ ਲੜ ਰਹੇ ਆ, ਇਹਨਾਂ ਨਾਲ ਯੁੱਧ ਦੇ ਵਿੱਚ ਜਿੱਤਦਾ ਕੌਣ ਆ? ਆਏ ਸੇ ਪ੍ਰਵਾਨ ਹੈ ਜਿਨ ਗੁਰ ਮਿਲਿਆ ਸੁਭਾਏ। ਕਹਿੰਦੇ ਆਇਆ ਉਹਨਾਂ ਦਾ ਪ੍ਰਵਾਨ ਹੋਵੇਗਾ ਜਿਨ੍ਹਾਂ ਨੂੰ ਸੁਭਾਏ, ਜਿਹੜਾ ਗੁਰੂ ਹੈ, ਸੁਘੜ ਗੁਰੂ ਹੈ, ਵਡੱਪਣ ਗੁਰੂ ਹੈ, ਵੱਡਾ ਗੁਰੂ ਹੈ, ਉਹ ਜਿਨ੍ਹਾਂ ਨੂੰ ਮਿਲ ਗਿਆ, ਜਿਨ੍ਹਾਂ ਨੂੰ ਆਤਮਦਾਨ ਗੁਣ ਦਿੱਤਾ, ਜਿਨ੍ਹਾਂ ਦੀ ਝੋਲੀ ਅੰਮ੍ਰਿਤ ਨਾਮ ਪਾ ਦਿੱਤਾ। ਸੱਚੇ ਸੇਤੀ ਰਤਿਆ ਦਰਗਹਿ ਬੈਸਣ ਜਾਏ, ਕਿਉਂਕਿ ਇਸ ਧਰਤੀ ਦੇ ਉੱਤੇ ਰਹਿ ਕੇ, ਸੰਸਾਰ ਰੂਪੀ ਇਹ ਮੈਦਾਨ ਵਿੱਚ ਰਹਿ ਕੇ ਨਾ, ਉਹ ਸੱਚ ਦੇ ਵਿੱਚ ਰਤੇ ਗਏ ਆ, ਸੱਚ 'ਚ ਅਭੇਦ ਹੋ ਗਏ ਆ।
ਦਰਗਹਿ ਬੈਸਣ ਜਾਏ, ਤੇ ਦਰਗਾਹ ਵਿੱਚ ਬੈਠਣ ਜੋਗਰੀ ਆਪਣੀ ਥਾਂ ਉਹਨਾਂ ਬਣਾ ਲਈ ਆ। ਆਪਾਂ ਸਾਰੇ ਇਸ ਧਰਤੀ ਤੇ ਇਸ ਕਰਕੇ ਰਹਿ ਰਹੇ ਹਾਂ, ਸੰਸਾਰ ਤੇ ਇਸ ਕਰਕੇ ਵਿਚਰ ਰਹੇ ਕਿ ਦਰਗਾਹ ਵਿੱਚ ਬੈਠਣ ਜੋਗੀ ਥਾਂ ਬਣ ਜਾਏ ਕਿਤੇ। ਉਹ ਥਾਂ ਬਣਾਉਣ ਵਾਸਤੇ ਮਨੁੱਖ ਸੰਸਾਰ ਦੇ ਉੱਤੇ ਸੁਚੱਜੇ ਕਰਮ ਕਰਦਾ, ਗੁਰਬਾਣੀ ਪੜ੍ਹਦਾ, ਇਬਾਦਤ ਕਰਦਾ, ਅੰਮ੍ਰਿਤ ਵੇਲੇ ਉੱਠਦਾ। ਹਰ ਇੱਕ ਮਨੁੱਖ ਆਪੋ ਆਪਣੇ ਧਰਮ ਦੇ ਮੁਤਾਬਕ ਕੋਈ ਧੂਣੀਆਂ ਤਾਪਦਾ, ਕੋਈ ਜਲ ਧਾਰੇ ਕਰਦਾ, ਕੋਈ ਗੰਗਾ ਜਾਂਦਾ, ਕੋਈ ਇਸ਼ਨਾਨ ਕਰਦਾ। ਕਾਰਨ ਕੀ? ਵੀ ਦਰਗਾਹ ਵਿੱਚ ਬੈਠਣ ਜੋਗੀ ਥਾਂ ਬਣ ਜਾਏ। ਪਾਤਸ਼ਾਹ ਕਹਿੰਦੇ ਭਾਈ ਜਿਨ੍ਹਾਂ ਦਾ ਆਇਆ ਪ੍ਰਵਾਨ ਇੱਥੇ ਹੋਇਆ, ਜਿਨ੍ਹਾਂ ਨੂੰ ਗੁਰੂ ਮਿਲਿਆ, ਕਹਿੰਦੇ ਉਹਨਾਂ ਦਾ, ਜਿਹੜੇ ਸੱਚ ਵਿੱਚ ਰਤੇ ਗਏ, ਉਹਨਾਂ ਦਾ ਇੱਥੇ ਰਹਿਣਾ ਵੀ ਪ੍ਰਵਾਨ, ਆਇਆ ਵੀ ਪ੍ਰਵਾਨ, ਕਿਉਂਕਿ ਦਰਗਾਹ ਬੈਸਣ ਜਾਏ, ਦਰਗਾਹ ਵਿੱਚ ਬੈਠਣ ਜੋਗੀ ਥਾਂ ਉਹਨਾਂ ਆਪਣੀ ਬਣਾ ਲਈ ਆ। ਕਰਤੇ ਹੱਥ ਵਡਿਆਈਆਂ, ਪੂਰਬ ਲਿਖਿਆ ਪਾਏ। ਪਾਤਸ਼ਾਹ ਕਹਿੰਦੇ ਭਾਈ ਜਿਹੜੀ ਇਹ ਬਾਜੀ ਜਿੱਤ ਕੇ ਜਾਣ ਵਾਲੀ ਖੇਡ ਆ ਨਾ, ਜਿਨ੍ਹਾਂ ਦੀ ਸੰਸਾਰ ਤੇ ਜਾਣ ਤੋਂ ਬਾਅਦ ਵੀ ਵਡਿਆਈ ਹੁੰਦੀ ਹੋਈ ਰਹਿੰਦੀ ਆ, ਜਿਨ੍ਹਾਂ ਨੇ ਜਗ੍ਹਾ ਆਪਣੀ ਬਣਾ ਲਈ ਆ ਰੱਬ ਦੇ ਘਰ ਦਰਗਾਹ ਦੇ ਵਿੱਚ, ਉਹਨਾਂ ਦੀ ਵਡਿਆਈ ਜਾਣ ਤੋਂ ਬਾਅਦ ਵੀ ਹੁੰਦੀ। ਬਹੁਤ ਵਾਰ ਆਪਾਂ ਇਹ ਵਚਨ ਸਾਂਝਾ ਕੀਤਾ, ਭਗਤ ਕਬੀਰ ਜੀ ਵਰਗੇ, ਹਜ਼ਾਰਾਂ ਸਦੀਆਂ ਪਹਿਲਾਂ ਜਿਹੜੇ ਹੋਏ ਭਗਤ ਜੈਦੇਵ ਜੀ ਵਰਗੇ, ਸਧਨਾ ਜੀ ਵਰਗੇ, ਜਿਨ੍ਹਾਂ ਨੇ ਇਸ ਸੰਸਾਰ ਤੇ ਆਏ ਆਪਣੇ ਵਾਂਗੂ ਤੇ ਉਹਨਾਂ ਨੇ ਬਾਜੀ ਨੂੰ ਜਿੱਤਿਆ ਤੇ ਅੱਜ ਤੱਕ ਉਹਨਾਂ ਦੀ ਜੈ ਜੈਕਾਰ ਹੋਈ ਰਹੀ ਆ, ਵਡਿਆਈ ਹੋਈ ਰਹੀ ਆ। ਆਪਾਂ ਮਰ ਖਪ ਜਾਣਾ, ਉਹਨਾਂ ਦੀ ਵਡਿਆਈ ਫੇਰ ਹੁੰਦੀ ਰਹਿਣੀ, ਕਿਉਂਕਿ ਬਾਜੀ ਜਿੱਤ ਕੇ ਗਏ ਆ। ਧਰਤੀ ਤੇ ਆ ਕੇ ਦਰਗਾਹ 'ਤੇ ਬੈਠਣ ਜੋਗੀ ਥਾਂ ਉਹਨਾਂ ਆਪਣੀ ਬਣਾਈ ਸੀ। ਪਾਤਸ਼ਾਹ ਕਹਿੰਦੇ ਵੀ ਇਹ ਵਡਿਆਈਆਂ ਜਿਹੜੀਆਂ ਹਨ ਕਰਤੇ ਦੇ ਹੱਥ ਵਿੱਚ ਹਨ। ਕਰਤੇ ਹੱਥ ਵਡਿਆਈਆਂ, ਪੂਰਬ ਲਿਖਿਆ ਪਾਏ, ਸੱਚ ਕਰਤਾ ਸੱਚ ਕਰਨਹਾਰ, ਸੱਚ ਸਾਹਿਬ ਸੱਚ ਟੇਕ। ਕਹਿੰਦੇ ਉਹ ਇਸ ਅਵਸਥਾ ਤੇ ਪਹੁੰਚਦੇ ਆ, ਸੱਚ ਕਰਤਾ, ਕਿ ਸਾਰੀ ਸ੍ਰਿਸ਼ਟੀ ਦਾ ਕਰਤਾ ਜਿਹੜਾ ਉਹ ਸੱਚਾ ਪ੍ਰਮਾਤਮਾ ਏ। ਆਪਾਂ ਸੋ ਕਾਲਡ ਆਪਾਂ ਸਾਰਿਆਂ ਨੇ ਸਾਰੇ ਸਾਰੇ ਆਪਣਾ ਕੋਈ ਨਾ ਕੋਈ ਗੁਰੂ ਬਣਾਇਆ ਵੀ ਨਹੀਂ ਆ, ਅਸੀਂ ਤੇ ਹਵਾ ਵਾਲਾ ਗੁਰੂ ਅੱਡ ਬਣਾਇਆ, ਪਾਣੀ ਵਾਲਾ ਦੇਵਤਾ ਅੱਡ ਬਣਾਇਆ, ਮੀਂਹ ਵਾਲਾ ਅੱਡ ਬਣਾਇਆ। ਉਹ ਕਹਿੰਦੇ ਨਹੀਂ, ਸਾਰੀ ਸ੍ਰਿਸ਼ਟੀ ਦਾ ਕਰਤਾ, ਸ੍ਰਿਸ਼ਟ ਬ੍ਰਹਮੰਡ ਦਾ ਕਰਤਾ ਰੱਬ ਹੈ, ਸੱਚਾ ਹੈ ਜਿਹੜਾ। ਸੱਚ ਕਰਤਾ ਸੱਚ ਕਰਨਹਾਰ, ਜਿਹੜਾ ਕਰਨਹਾਰ ਹੈ, ਜਿਹੜਾ ਸਮਰੱਥ ਹੈ। ਸੱਚ ਸਾਹਿਬ ਸੱਚ ਟੇਕ, ਉਹ ਸੱਚੇ ਸਾਹਿਬ ਦੀ ਉਹ ਅੰਦਰ ਆਪਣੇ ਟੇਕ ਪੈਦਾ ਕਰਦੇ ਆ, ਆਸਰਾ ਪੈਦਾ ਕਰਦੇ ਆ। ਕਿਉਂਕਿ ਟੇਕ ਜਿੰਨਾ ਚਿਰ ਮਨੁੱਖ ਦੀ ਇੱਕ ਸੱਚੇ ਸਾਹਿਬ ਤੇ ਨਹੀਂ ਰਹੇਗੀ, ਓਨਾ ਚਿਰ ਇਹਦੇ ਅੰਦਰ ਦੁਬਿਧਾ ਰਹੇਗੀ। ਜਿੰਨਾ ਚਿਰ ਦੁਬਿਧਾ ਰਹੇਗੀ, ਖੁਆਰ ਹੋਏਗਾ, ਦੁਖੀ ਹੋਏਗਾ। ਇਸੇ ਕਰਕੇ ਖਾਲਸਾ ਜੀ ਨੂੰ ਸਿਧਾਂਤ ਪਾਤਸ਼ਾਹ ਜੀ ਨੇ ਦਿੱਤਾ ਵੀ ਖਾਲਸਾ ਜੀ ਜਿਹੜੀ ਆਪਣੀ ਟੇਕ ਹੈ, ਇਹ ਸਿਰਫ ਸੱਚੇ ਸਾਹਿਬ ਤੇ ਰੱਖੇ। ਜਿੱਦਣ ਸੱਚੇ ਸਾਹਿਬ ਤੇ ਆਪਣੀ ਟੇਕ ਬਣ ਜਾਏਗੀ, ਉਦਣ ਆਪਾਂ ਸੌਖੇ ਹੋ ਜਾਣਾ, ਉਦਣ ਦੁੱਖ ਅੰਦਰੋਂ ਖਤਮ ਹੋ ਜਾਣਾ। ਦੁਖੀ ਆਪਾਂ ਇਸ ਕਰਕੇ ਕਿ ਟੇਕ ਸੱਚੇ ਸਾਹਿਬ ਤੇ ਨਹੀਂ ਹੈਗੀ। ਟੇਕ ਆਪਾਂ ਦਿਸਦੇ ਹੋਏ ਰੱਬ ਤੇ ਰੱਖਦੇ ਹਾਂ ਵੀ ਉਹ ਫਲਾਨਾ ਬਾਬਾ, ਉਹ ਤੇ ਟੇਕ ਰੱਖੋ, ਫਲਾਨਾ ਦੇਵੀ ਦੇਵਤਾ, ਉਹ ਤੇ ਟੇਕ ਰੱਖੋ। ਪਾਤਸ਼ਾਹ ਕਹਿੰਦੇ ਨਹੀਂ, ਸੱਚ ਸਾਹਿਬ ਸੱਚ ਟੇਕ, ਜਿਹੜੇ ਬ੍ਰਹਮ ਨੂੰ ਪਛਾਣ ਲੈਂਦੇ, ਉਹ ਟੇਕ ਵੀ ਉਹਨਾਂ ਦੀ ਬ੍ਰਹਮ ਹੀ ਹੁੰਦੀ। ਸੱਚੋ ਸੱਚ ਵਖਾਣੀਐ, ਸੱਚੋ ਬੁੱਧ ਵਿਵੇਕ, ਉਹ ਸੱਚੇ ਨੂੰ ਵਖਾਣਦੇ ਆ, ਉਹਨੂੰ ਪੂਜਦੇ ਆ। ਸੱਚੋ ਬੁੱਧ ਬਿਬੇਕ, ਵਿਵੇਕ ਦਾ ਭਾਵ ਹੁੰਦਾ, ਬਿਬ ਦਾ ਭਾਵ ਹੁੰਦਾ ਦੋ, 2 ਪਲੱਸ 1। ਜਦੋਂ ਉਹ ਉਹਨੂੰ ਵਖਾਣਦੇ ਆ, ਦੋ ਤੋਂ ਇੱਕ ਹੋ ਜਾਂਦੇ ਆ। ਭਾਵ ਰੱਬ ਤੇ ਮਨੁੱਖ ਅਲੱਗ-ਅਲੱਗ ਆ, ਪਰ ਜਦੋਂ ਉਹਨੂੰ ਵਖਾਣਦਾ, ਉਹਦੇ ਗੁਣਾਂ ਨੂੰ ਗਾਉਂਦਾ, ਫਿਰ ਰੱਬ ਆਪਣੇ ਵਿੱਚ ਮਿਲਾ ਦਿੰਦਾ, ਇੱਕ ਰੂਪ ਹੋ ਜਾਂਦੇ। ਜਿਹਨੂੰ ਕਲਗੀਧਰ ਪਾਤਸ਼ਾਹ ਨੇ ਕਿਹਾ, ਦੁਐ ਤੇ ਏਕ ਰੂਪ ਹੋਏ ਗਏ ਹੋ। ਯਾਨੀ ਅਸੀਂ ਦੋ ਸੀ, ਪਰ ਹੁਣ ਇੱਕ ਰੂਪ ਹੋ ਗਏ ਆ। ਜਿਹਨੂੰ ਭਗਤ ਕਬੀਰ ਨੇ ਐਲਾਨੀਆਂ ਕਿਹਾ ਵੀ ਅਬ ਤੋ ਜਾਏ ਚੜ੍ਹੈ ਸਿੰਘਾਸਣ, ਮਿਲੇ ਹੈ ਸਾਰੰਗ ਪਾਨੀ, ਰਾਮ ਕਬੀਰਾ ਏਕ ਭਏ ਹੈ, ਕੋਈ ਨਾ ਸਕੈ ਪਛਾਨੀ। ਹੁਣ ਰਾਮ ਤੇ ਕਬੀਰ ਇੱਕ ਹੋ ਗਏ ਆ, ਕੋਈ ਪਛਾਣ ਨਹੀਂ ਸਕਦਾ। ਪਾਤਸ਼ਾਹ ਕਹਿੰਦੇ ਸੱਚੋ ਬੁੱਧ ਵਿਵੇਕ, ਕਹਿੰਦੇ ਬਿਬ ਦੋ ਵਿਚਾਰਾਂ ਖਤਮ ਹੋ ਕੇ ਇੱਕ ਅਲੰਕਾਰ ਦੀ, ਇੱਕ ਅਕਾਲ ਦੀ ਵਿਚਾਰ ਸਾਡੇ ਅੰਦਰ ਰਹਿ ਗਈ ਆ। ਸਰਬ ਨਿਰੰਤਰ ਰਵ ਰਹਿਆ, ਜਪ ਨਾਨਕ ਜੀਵੈ ਏਕ। ਪਾਤਸ਼ਾਹ ਜੀ ਅਖੀਰਲੀ ਪੰਕਤੀ ਵਿੱਚ ਕਿਰਪਾ ਕਰਦੇ, ਕਹਿੰਦੇ ਉਹ ਪ੍ਰਮਾਤਮਾ, ਉਹ ਅਕਾਲ ਸਾਰਿਆਂ ਨਿਰੰਤਰ ਭਾਵ ਹਰ ਜਗ੍ਹਾ ਰਵਿਆ ਹੋਇਆ। ਜਪ ਨਾਨਕ ਜੀਵੈ ਏਕ। ਕਹਿੰਦੇ ਅਸੀਂ ਉਸ ਰੱਬ ਨੂੰ ਜਪ ਕੇ ਜੀਵਦੇ ਹਾਂ, ਉਹਨੂੰ ਜਪ ਕੇ ਉਹਦੇ ਸਹਾਰੇ ਜਿਉ ਰਹੇ ਹਾਂ, ਉਹਨੂੰ ਜਪਦੇ ਹਾਂ ਤਾਂ ਜੀਵਦੇ ਹਾਂ, ਨਹੀਂ ਵਿਸਰ ਜਾਂਦਾ ਤੇ ਮਰ ਜਾਂਦੇ ਹਾਂ। ਆਤਮਿਕ ਮੌਤ ਸਾਡੀ ਹੋ ਜਾਂਦੀ, ਜਿਹਨੂੰ ਰੋਜ਼ ਆਪਾਂ ਪੜ੍ਹਦੇ, ਆਖਾ ਜੀਵਾ ਵਿਸਰੈ ਮਰ ਜਾਉ। ਜਿੰਨਾ ਚਿਰ ਉਹਨੂੰ ਜਪਦੇ ਆ, ਜਿਉਂਦੇ ਆ, ਜਿੱਦਣ ਵਿਸਰ ਜਾਂਦਾ, ਸਾਡੀ ਆਤਮਿਕ ਤੌਰ ਤੇ ਮੌਤ ਹੋ ਜਾਂਦੀ ਆ। ਪਾਤਸ਼ਾਹ ਕਹਿੰਦੇ ਭਾਈ ਉਸ ਰੱਬ ਨੂੰ ਜਿਹੜੇ ਬ੍ਰਹਮ ਨੂੰ ਪਛਾਣਦੇ ਨਾ, ਉਹਦੇ ਸਹਾਰੇ ਜਿਉਂਦੇ ਆ, ਉਹਦੇ ਸਹਾਰੇ ਸੰਸਾਰ ਤੇ ਰਹਿੰਦੇ ਆ, ਉਹਦੀ ਟੇਕ ਅੰਦਰ ਆਪਣੇ ਪੈਦਾ ਕਰਦੇ ਆ, ਕਿਉਂਕਿ ਉਹ ਬ੍ਰਹਮ ਨੂੰ ਪਛਾਣਨ ਦੇ ਨਾਲ ਹੀ ਇਸ ਸੰਸਾਰ ਤੇ ਆਪਣਾ ਆਇਆ ਸਫਲ ਹੋਣਾ, ਜਾਣਾ ਸਫਲ ਹੋਣਾ। ਸੋ ਕੱਲ੍ਹ ਆਪਾਂ ਅਗਲੇ ਪਾਵਨ ਸ਼ਬਦ ਦੀ ਵਿਚਾਰ ਕਰਾਂਗੇ। ਅੱਜ ਦੇ ਪਾਵਨ ਸ਼ਬਦ ਦੀ ਵਿਚਾਰ ਕਰਦਿਆਂ ਦਾਸ ਤੋਂ ਹੋਈਆਂ ਭੁੱਲਾਂ ਦੀ ਖਿਮਾ ਕਰਿਓ। ਸਤਿਗੁਰੂ ਮਹਾਰਾਜ ਕਿਰਪਾ ਕਰਨ, ਗੁਰਬਾਣੀ ਦਾ ਸ਼ੁੱਧ ਉਚਾਰਨ, ਸ਼ੁੱਧ ਵਿਚਾਰ ਕਰਨ ਦੀ ਸਮੱਥ ਆਵੇ। ਆਪ ਸਮੂਹ ਸੰਗਤ ਦਾ ਧੰਨਵਾਦ, ਕੋਟਨ ਕੋਟ ਸ਼ੁਕਰ ਧੰਨਵਾਦ। ਸਾਹਿਬੇ ਕਮਾਲ, ਚਵਰ ਛਤਰ ਤਖਤ ਦੇ ਮਾਲਕ, ਵਾਲੀ ਕੁਲ ਆਲਮ, ਸਰਵਰੇ ਕਾਇਨਾਤ, ਦੋ ਜਹਾਨ ਵਾਲੀ, ਜੁਗ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦਾ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪਹਿ ਮੇਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।